ਐਕਸਟੀ ਮਾਡਲ ਆ।
ਐਕਸਟੀ ਆ ਗਿਆ ਜੀ, four star reverse P T O, ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਦੋ ਹਜ਼ਾਰ ਬਾਈ ਮਾਡਲ ਆ, ਬਾਈ ਮਾਡਲ ਆ।
ਬਾਈ, ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਇੱਕੋ ਹੀ ਬੋਲਦਾ।
ਹਾਂ ਬਾਈ, ਕਰਪੂਰ ਬਾਬਾ ਕਰਦੇ ਛੋਟ।
ਤੂੰ ਬਹੁਤ ਦਿਨਾਂ ਬਾਅਦ ਕੀਤਾ ਮੇਰੀ ਵੀਡੀਓ ਬਣਾਉਣ ਆਇਆ।
ਹਾਂਜੀ।
ਪੰਜ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾ।
ਪੰਜ ਲੱਖ ਸੱਠ ਹਜ਼ਾਰ ਦਾ ਮਿਲ ਜੂ ਬਈ ਟਰੈਕਟਰ।
ਵੀਰੇ, ਪਲੱਸ ਵਾਲਾ।
ਛੱਤੀ ਤੀਹ ਪਲੱਸ ਵਾਲਾ ਆ ਗਿਆ ਇਹ।
ਇਹ ਟਰੈਕਟਰ ਦੀ ਪਾਸਿੰਗ ਪਈ ਆ ਬਾਈ ਦੋ ਹਜ਼ਾਰ ਛੱਬੀ ਤਾਈਂ, ਠੀਕ ਹੈ ਗੱਲ, ਛੱਬੀ ਤੱਕ ਪਾਸਿੰਗ ਪਈ ਆ, ਪਾਵਰ ਸਟੀਅਰਿੰਗ ਆ, ਡਬਲ ਇਹ ਛੇ ਮਾਡਲ ਆ।
ਠੀਕ ਆ ਜੀ। ਡਬਲ ਪੰਪ ਆ, ਛੇ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਲੱਖ ਦਸ ਹਜ਼ਾਰ ਰੁਪਏ ਦਾ ਲਿਖਿਆ ਹੋਇਆ ਬਈ।
ਕੀ ਕੁਛ ਕੀਤਾ? ਹਾਂ ਹਾਂ, ਜਿਹੜਾ ਵੀ ਬੰਦਾ ਆਪਣਾ ਹਾਉਲੈਂਡ ਲਊ, ਉਹਦੇ ਨਾਲ ਹਾਉਲੈਂਡ ਨਾਲ ਹਾਉਲੈਂਡ ਆਪਾਂ ਦੇਵਾਂਗੇ।
ਹਾਂਜੀ, ਠੀਕ ਆ।
ਹਾਉਲੈਂਡ ਇਹ ਇੱਕੋ ਰੇਟ।
ਕਿੰਨੇ ਦਾ ਹੋਊ ਫਿਰ ਬਈ? ਹਾਂਜੀ,
ਇਹ ਬਾਈ ਤਾਂ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਦੇ।
ਅੱਠ ਸੌ ਪਚਵੰਜਾ, four star reverse P T O, double pump, double distributor,
ਹਾਂਜੀ, ਅਠਾਰਾਂ ਮਾਡਲ, ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ।
full top model ਆ, ਅਠਾਰਾਂ ਮਾਡਲ ਆ, ਪੰਜਾਬ ਨੰਬਰ।
ਹਾਂ, ਪੰਜ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ।
ਪੰਜ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ, ਤੀਹ ਹਜ਼ਾਰ ਡਿਸਕਾਊਂਟ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ Talwandi Sabo ਟਰੈਕਟਰਾਂ ਦੀ ਮੰਡੀ ਤੇ, ਹੈਪੀ ਸ਼ਰਮੇ ਨਾਲ ਮਿਲਾਉਣਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਸਤਿ ਸ਼੍ਰੀ ਅਕਾਲ ਜੀ। ਟਰੈਕਟਰ ਮੇਰੇ ਆਪਦੇ ਤਾਂ ਦੋ ਹੀ ਹੈ ਤੇ ਬਾਕੀ ਆਪ ਮੰਡੀ 'ਚ ਤਾਂ ਹੈਗੇ ਸੱਤ ਅੱਠ ਟਰੈਕਟਰ।
ਹਾਂਜੀ, ਮੰਡੀ 'ਚ ਆਪਣੀ 'ਚ। ਠੀਕ ਹੈ ਜੀ।
ਹਾਂ, ਬਾਰਾਂ ਪੰਦਰਾਂ ਟਰੈਕਟਰ ਆ।
ਲੋਨ ਵਗੈਰਾ ਦੀ ਸੁਵਿਧਾ?
ਲੋਨ ਫਿਰ ਤਾਂ ਹੈਗੀ ਆ, ਪੁਰਾਣਾ ਕੱਟਣ ਦੀ ਸੁਵਿਧਾ ਹੈਗੀ ਆ ਤੇ ਪੁਰਾਣਾ ਉਨੇ ਕੁ ਦੇ ਕੱਟਾਂਗੇ ਜਿੱਦੇ ਨਾਲ ਲੋਨ ਪੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਪਹਿਲਾਂ ਗੱਲ ਕਰਦੇ ਹਾਂ ਜੀ ਸਵਰਾਜ ਦੀ।
ਹਾਂ, ਸੱਤ ਸੌ ਚੁਤਾਲੀ ਐਕਸਟੀ ਮਾਡਲ ਆ
ਐਕਸਟੀ ਆ ਗਿਆ ਜੀ, four star reverse P T O, double pump, ਡਬਲ ਡਿਸਟ੍ਰੀਬਿਊਟਰ, ਬਾਈ ਮਾਡਲ ਆ।
ਤੇ ਦੋ ਹਜ਼ਾਰ ਬਾਈ ਮਾਡਲ ਆ, ਬਾਈ ਮਾਡਲ ਆ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਬਾਈ ਅੱਸੀ ਪੈਸੇ ਹੈਗੇ ਆ, ਜਮੀ ਨਵਾਂ ਟਰੈਕਟਰ ਆ ਬਾਈ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਬੇ।
ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਠੀਕ ਹੈ ਜੀ। ਹਾਂਜੀ ਹਾਂਜੀ,
ਬਾਈ ਮਾਡਲ ਆ ਪੱਪੂ। ਤੇ
ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਇੱਕੋ ਹੀ ਬੋਲਦਾ,
ਹਾਂ ਬਾਈ, ਕਰਪੂਰ ਬਾਬਾ ਕਰਦੇ ਛੋਟ।
ਤੂੰ ਬਹੁਤ ਦਿਨਾਂ ਬਾਅਦ ਕੀਤਾ ਮੇਰੀ ਵੀਡੀਓ ਬਣਾਉਣ ਆਇਆ।
ਹਾਂਜੀ,
ਪੰਜ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾ।
ਪੰਜ ਲੱਖ ਸੱਠ ਹਜ਼ਾਰ ਦਾ ਮਿਲ ਜੂ ਬਈ ਟਰੈਕਟਰ ਤੁਹਾਨੂੰ।
ਆ ਮੇਰਾ ਆਪਦਾ ਟਰੈਕਟਰ ਆ,
ਆ ਆ ਗਿਆ ਸਰਮੇ ਦਾ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਆ ਗਿਆ ਇਹ।
ਇਹ ਮੇਰਾ ਟਰੈਕਟਰ ਆ ਵੀਰੇ ਪਲੱਸ ਵਾਲਾ। ਇਹ ਟਰੈਕਟਰ ਦੀ ਪਾਸਿੰਗ ਪਈ ਆ ਬਾਈ ਦੋ ਹਜ਼ਾਰ ਛੱਬੀ ਤਾਈਂ, ਠੀਕ ਹੈ ਗੱਲ, ਛੱਬੀ ਤੱਕ ਪਾਸਿੰਗ ਪਈ ਆ, ਪਾਵਰ ਸਟੀਅਰਿੰਗ ਆ, ਡਬਲ।
ਠੀਕ ਆ ਜੀ। ਡਬਲ ਪੰਪ ਆ,
ਇਹ ਬਈ ਦੇਖੀ ਕਿੰਨਾ ਓਨਰ ਆ ਇਹ, ਫਸਟ ਹੈ ਕਿ ਸੈਕਿੰਡ? ਸੈਕਿੰਡ ਓਨਰ ਆ ਇਹ ਤੇ ਗੀਅਰ ਇੰਜਨ ਦੀ ਆਪਣੀ ਗਾਰੰਟੀ ਆ, ਸਾਰਾ ਓਰੀਜਨਲ ਆ ਬਾਈ।
ਸੈਕੰਡ ਓਨਰ ਆ। ਹਾਂਜੀ,
ਮਗਰਿਆਲ ਹਲਕੇ ਫੁਲਕੇ ਹੋਏ ਆ, ਆਹ ਚੀਜ਼ਾਂ ਨਹੀਂ ਮਿਲਦੀਆਂ,
ਠੀਕ ਆ ਜੀ।
ਠੀਕ ਹੈ ਗੱਲ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਗੇਅਰ ਇੰਜਨ ਦਾ ਆਪਣੀ ਯਾਰ ਲਿਖ ਕੇ ਲੈ ਜਾਓ ਬੇਸ਼ੱਕ।
ਟਾਇਰਾਂ ਦੀ ਬਾਈ ਕੀ ਕੰਡੀਸ਼ਨ ਆ?
ਟੀਸ਼ਨ ਯਾਰ ਚਾਲੀ ਕੁ ਪੈਸੇ ਟਾਇਰ, ਜੇ ਟਾਇਰ ਥੋੜੇ ਹੋਰ ਵਧਾ ਦਈਏ ਫਿਰ ਟਰੈਕਟਰ ਵਿਕ- ਅਹ,
ਹਾਂਜੀ, ਟਰੈਕਟਰ ਦੀ ਡਿਮਾਂਡ ਵਾਧੂ।
ਹਾਂ, ਆਪਾਂ ਯਾਰ ਜਾਇਜ਼ ਨਫੇ ਨਾਲ ਦੇ ਦਿੰਦੇ ਹੁੰਦੇ ਆ, ਸਿੱਧੀ ਗੱਲ ਆਪਣੀ, ਠੀਕ ਹੈ ਗੱਲ।
ਠੀਕ ਆ ਜੀ। ਹਾਂਜੀ, ਮਾੜਾ ਜੀ।
ਦੋ ਹਜ਼ਾਰ ਛੇ ਮਾਡਲ ਆ।
ਛੇ ਮਾਡਲ ਆ।
ਕੀ ਕੁਛ ਕੀਤਾ?
ਪੰਜਾਬ ਨੰਬਰ ਆ।
ਹਾਂ।
ਤਿੰਨ ਲੱਖ ਦਸ ਹਜ਼ਾਰ ਰੁਪਏ ਦਾ ਲਿਖਿਆ ਹੋਇਆ ਬਈ।
ਹਾਂ, ਜਿਹੜਾ ਵੀ ਬੰਦਾ ਆਪਣਾ ਹਾਉਲੈਂਡ ਲਊ, ਉਹਦੇ ਨਾਲ ਹਾਉਲੈਂਡ ਨਾਲ ਹਾਉਲੈਂਡ ਆਪਾਂ ਦੇਵਾਂਗੇ।
ਹਾਂਜੀ, ਇੱਕ
ਹਾਉਲੈਂਡ ਦੂਜਾ ਕੀ ਹੋਊ? ਦੂਜੀ ਡੰਮੀ ਹੋਊ।
ਠੀਕ ਆ ਜੀ।
ਠੀਕ ਹੈ ਗੱਲ, ਉਹ ਤੁਹਾਨੂੰ ਚਾਬੀ ਦੇ ਨਾਲ ਦੇਵਾਂਗੇ ਬਾਈ।
ਮਿੰਨੀ ਟਰੈਕਟਰ ਆ। ਹਾਂਜੀ,
ਤੇ ਜਿਹੜੀ ਛੋਟ ਕਰਨੀ ਆ ਉਹ ਵੱਖਰੀ ਆ।
ਠੀਕ ਆ। ਇਹ ਕਿੰਨੇ ਦਾ ਹੋਊ ਫਿਰ ਬਈ?
ਠੀਕ ਹੈ, ਇਹ ਇੱਕੋ ਰੇਟ ਇਹ ਬਾਈ ਤਾਂ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਦੇਵਾਂਗੇ।
ਹਾਂਜੀ, ਦੋ ਲੱਖ ਪਚਾਸੀ ਹਜ਼ਾਰ ਦਾ ਹਾਉਲੈਂਡ ਮਿਲ, ਟੂ ਸਪੀਡ ਆ।
ਇੰਨੇ ਦਾ ਹਾਉਲੈਂਡ ਕੋਈ ਦੇ ਕੇ ਦਿਖਾਵੇ ਯਾਰ। ਹਾਂ, ਪਾਵਰ ਸਟੀਅਰਿੰਗ ਆ, ਪਾਸਿੰਗ ਪਈ ਆ, ਪੰਜਾਬ ਨੰਬਰ ਆ, ਕੋਕਾ ਵੀ ਟਰੈਕਟਰ ਆ ਬਾਈ, ਨਾ ਹੋ ਜੂਗਾ।
ਹਾਂਜੀ, ਠੀਕ ਆ ਜੀ। ਨਾ ਹੋ ਜਾਊਗਾ। ਪਾਸਿੰਗ ਪਈ ਆ ਛੱਬੀ ਦਾ,
ਉਸ ਤੋਂ ਬਾਅਦ ਦੇ ਵਿੱਚ ਦਸ ਮਾਡਲ ਹਾਉਲੈਂਡ ਆ, ਇਹ ਵੀ ਬਾਈ ਜੀ ਟਰੈਕਟਰ ਆ ਆਪਣਾ ਆਪਦਾ, ਮੇਰਾ ਆਪਦਾ ਟਰੈਕਟਰ ਹੈ ਇਹ।
ਪੰਜਾਬ ਨੰਬਰ ਆ। ਠੀਕ ਆ ਜੀ। ਪਲੱਸ ਵਾਲਾ ਆ ਗਿਆ ਵੀ।
ਤੋਂ ਮੈਂ ਹਾਂ ਮੈਂ ਇਕੱਲੇ ਹਾਉਲੈਂਡ ਹੀ ਲੈਣਾ।
ਹਾਂਜੀ ਹਾਂਜੀ,
ਅੱਸੀ ਪੈਸੇ ਟਾਇਰ ਆ ਬਾਬੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਸਲੈਂਸਰ ਦੋ ਆ,
ਸਲੈਂਸਰ ਮਿਲ ਲੈਣਗੇ ਇੱਕ ਨਾਲ ਇੱਕ ਫਰੀ ਸਲੈਂਸਰ ਵੀ।
ਦੋ ਓਰੀਜਨਲ ਵੀ ਆ, ਘੋੜਾ ਬੈਂਪਰ ਲੱਗਿਆ ਆ।
ਠੀਕ ਆ ਜੀ।
ਨੰਬਰ ਆ ਟਰੈਕਟਰ, ਜੇ ਕਿਸੇ ਨੇ ਬਾਈ ਚੈੱਕ ਕਰਨਾ ਹੋਇਆ ਨੰਬਰ ਨਾ ਆਪਣੇ ਮੋਬਾਈਲ 'ਤੇ ਮੋਬਾਈਲ ਤੇ ਹੋ ਜਾਂਦਾ ਆਰਟੀਓ, ਇੱਕ ਉਹ ਆਉਂਦਾ
ਹਾਂਜੀ, ਠੀਕ ਆ ਜੀ। ਐਪ ਆਉਂਦੀ ਆ, ਐਪ।
ਐਪ ਆਉਂਦੀ ਆ ਆਰਟੀਓ, ਉਹ ਤੇ ਚੈੱਕ ਕਰ ਲਿਓ।
ਠੀਕ ਆ, ਠੀਕ ਆ ਬਈ। ਦਸ ਮਾਡਲ ਹੈ,
ਗੇਅਰ ਇੰਜਨ ਦਾ ਬਾਈ ਓਕੇ ਆ, ਚਲਾਵਾ ਕੇ ਤਸੱਲੀ ਕਰ ਲਿਓ ਬੇਸ਼ੱਕ, ਕੋਈ ਚੱਕਰ ਨਹੀਂ।
ਦਸ ਮਾਡਲ ਹੈ।
ਹਾਂ
ਰੰਗ ਪੇਂਟ ਦਾ ਸ਼ਰਮੇ ਬਈ।
ਬਾਈ, ਹਲਕਾ ਫੁਲਕਾ ਤਾਂ ਹੌਲੈਂਡ ਹੋਇਆ ਹੋਇਆ ਕੋਈ ਵੀ ਆ, ਝੂਠ ਜਮਾ ਨਹੀਂ ਵੱਜਦਾ।
ਠੀਕ ਆ ਜੀ, ਠੀਕ ਹੈ, ਠੀਕ ਆ ਬਾਈ।
ਠੀਕ ਆ, ਬਾਕੀ ਸਾਰਾ ਓਰੀਜਨਲ ਆ।
ਹਾਂਜੀ, ਠੀਕ ਆ ਜੀ।
ਗੇਅਰ ਇੰਜਨ ਦੀ ਆਪਣੀ ਤਸੱਲੀ ਆ, ਆਪਾਂ ਚਲਾਇਆ ਬਾਈ।
ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ।
ਇਹ ਵੀ ਪੰਜਾਬ ਆ, ਇਹਦੀ ਵੀ ਪਾਸਿੰਗ ਪਈ ਆ ਪੱਚੀ ਤਾਈਂ, ਨਾ ਹੋ ਜੂ, ਫਸਟ ਪਾਰਟੀ ਹੈ।
ਇਹਦੀ ਵੀ ਪਾਸਿੰਗ ਹੈਗੀ ਆ, ਨਾ ਹੋ ਜਾਊ। ਠੀਕ ਆ ਜੀ। ਇਹ ਫਸਟ ਪਾਰਟੀ ਆ, ਉਹ ਸੈਕਿੰਡ।
ਹਾਂ, ਤਿੰਨ ਪੱਚੀ ਡਿਮਾਂਡ ਆ, ਟਰੈਕਟਰ ਪੂਰੇ ਤਿੰਨ ਲੱਖ ਦਾ ਦੇ ਦਾਂਗੇ।
ਠੀਕ ਆ ਬਾਈ। ਸਿੰਪਲ steering, simple steering, two speed.
ਸਿੰਪਲ ਸਟੀਅਰਿੰਗ ਆ, simple ਹਾਂ, ਪੂਰੇ ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, four star, reverse P T O, double pump, double distributor,
ਹਾਂਜੀ, ਅਠਾਰਾਂ ਮਾਡਲ,
full top model ਆ, ਅਠਾਰਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਬਿਲਕੁਲ ਨਵੇਂ ਹੀ ਆ ਬਾਬੇ, ਟਾਇਰਾਂ ਤੇ ਤਾਂ ਹਜੇ ਵੀ ਇਹਦੇ ਐਮ ਆਰ ਐਫ ਲਿਖਿਆ ਪਿਆ, ਦੇਖ ਯਾਰ।
ਫਰੰਟ ਵਾਲੇ ਟਾਇਰਾਂ ਤੇ ਨਿਗਾਹ ਮਰਵਾ ਦੇ ਬੱਬੂ, ਐਮ ਆਰ ਐਫ ਅਜੇ ਵੀ ਲਿਖਿਆ ਪਿਆ।
ਬੱਬੂ ਦਾ ਫੋਨ ਚੋਂ ਨਹੀਂ ਬਾਈ ਨਿਕਲਦਾ।
ਠੀਕ ਆ ਜੀ, ਉਹ ਤਾਂ ਫੋਨ ਆ ਗਿਆ। ਤੇ ਬਾਈਕ ਵਾਲੇ ਟਾਇਰ ਵੀ ਬਿਲਕੁਲ ਨਵੇਂ ਆ।
ਤੇ ਚਲਾ ਨਵੇਂ ਆ ਬਿਲਕੁਲ ਤਾਜ਼ੇ, ਇੱਕ ਦਿਨ ਤਾਂ ਪਾਏ ਆ ਬਾਈ ਟਾਇਰ।
ਠੀਕ ਆ ਜੀ,
ਟਰੈਕਟਰ ਦੇ ਨਾਂ ਵਿੱਚ ਟਰੈਕਟਰ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਆ। ਅਠਾਰਾਂ ਮਾਡਲ ਆ,
ਠੀਕ ਹੈ ਗੱਲ, ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ।
ਪੰਜਾਬ ਨੰਬਰ,
ਹਾਂ, ਪੰਜ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ।
ਪੰਜ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ, ਤੀਹ ਹਜ਼ਾਰ ਡਿਸਕਾਊਂਟ ਹੋ ਗਿਆ।
ਹਾਂ, ਉਸ ਤੋਂ ਬਾਅਦ ਦੇ ਵਿੱਚ ਇੰਡੋ ਫਾਰਮ ਬਿਲਕੁਲ ਨਵਾਂ ਟਰੈਕਟਰ ਆ।
ਇੰਡੋ ਫਾਰਮ ਆ ਗਿਆ ਜੀ, ਬਾਈ ਮਾਡਲ ਆ,
ਹਾਂ, ਇਹ ਤਿੰਨ ਸੌ ਪਚਵੰਜਾ ਘੰਟੇ ਚੱਲਿਆ ਹੋਇਆ, ਬਿਲਕੁਲ ਨਵਾਂ, ਨਾਲ ਦੇ ਟਾਇਰਾਂ ਤੇ ਬਾਈ ਅਪੋਲੋ ਅਪੋਲੋ ਲਿਖਿਆ ਹੋਇਆ।
ਜਮਾ ਅਪੋਲੋ ਵੀ ਖੜਾ ਹਜੇ। ਹਾਂਜੀ,
ਠੀਕ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਹੀ ਆ।
ਇਹ ਟੂ ਸਪੀਡ ਹੁੰਦਾ ਕਿ ਥ੍ਰੀ?
ਇਹ ਟੂ ਸਪੀਡ ਦੇ ਵਿੱਚ ਹੁੰਦਾ, ਰਿਵਰਸ ਪੀਟੀਓ ਹੁੰਦਾ, ਤੀਹ ਅੜਤਾਲੀ ਟਰੈਕਟਰ ਆ ਜੀ, ਤੇ ਪਾਵਰ ਸਟੀਅਰਿੰਗ ਟੌਪ ਮਾਡਲ ਆ ਜਿਹੜਾ ਹੁਣ ਆਉਂਦਾ ਜੀ, ਬਾਈ ਮਾਡਲ ਆ, ਚਾਰ ਪਚੱਤਰ ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ ਆ।
ਠੀਕ ਹੈ ਜੀ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਠੀਕ ਆ ਜੀ। ਹਾਂਜੀ,
ਹਾਂਜੀ।
ਤੇ ਇਹ ਕਿੰਨੇ ਦਾ ਹੋ ਜੂ ਫਿਰ ਬਾਈ?
ਇਹ ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਪੰਤਾਲੀ ਹਜ਼ਾਰ।
ਚਾਰ ਪੰਤਾਲੀ ਦਾ ਟਰੈਕਟਰ ਤੁਹਾਨੂੰ ਮਿਲ।
ਬਿਲਕੁਲ ਨਵਾਂ ਹੀ ਆ ਬਾਈ, ਹਾਰ ਪਾ ਕੇ ਲੈ ਜਾਂਦੇ ਚ।
ਠੀਕ ਹੈ ਜੀ, ਗੁਰਪੁਰਬ ਤੇ ਆਫਰ। ਅੱਗੇ ਆ ਗਿਆ ਇਸ।
ਉਸ ਤੋਂ ਬਾਅਦ ਦੇ ਵਿੱਚ ਆਸ਼ਾ ਟਰੈਕਟਰ ਆ ਗਿਆ ਜੀ ਇੱਕ ਸਿਲੰਡਰ ਦੇ ਵਿੱਚ। ਇਹ ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਦੇ ਵਿੱਚ ਆ ਤੇ ਆਇਲ ਬ੍ਰੇਕ ਆ।
ਹਾਂਜੀ, ਪਾਵਰ ਸਟੀਅਰਿੰਗ। ਹਾਂਜੀ, ਠੀਕ ਹੈ ਜੀ।
ਠੀਕ ਹੈ ਗੱਲ, ਟਾਇਰ ਬਿਲਕੁਲ ਨਾਲ ਦੀ ਆ ਬਾਈ। ਚੱਲਿਆ ਇਹ ਛੇ ਸੌ ਅਠਾਈ ਘੰਟੇ, ਛੇ ਸੌ ਉਨੱਤੀ ਘੰਟੇ ਮੰਨ ਲਓ।
ਹਾਂਜੀ
ਤੇ ਠੀਕ ਹੈ ਗੱਲ, ਤਿੰਨ ਲੱਖ ਸੱਠ ਹਜ਼ਾਰ ਡਿਮਾਂਡ ਆ, ਟਰੈਕਟਰ ਮਿਲ ਜੂਗਾ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ।
ਹਾਂਜੀ, ਸੁਪਰ ਪਲੱਸ ਵਾਲਾ।
ਹਾਂ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਇਹ ਚ ਕੱਟਿਆ ਜੀ, ਕੱਟਿਆ ਜੀ।
ਇਹ ਚ ਕੱਟਿਆ ਹੋਊ ਪੁਰਾਣਾ। ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਲੁਧਿਆਣਾ ਨੰਬਰ ਆ ਪੰਜਾਬ ਦਾ।
ਹਾਂਜੀ,
ਮੂਹਰਲੇ ਟਾਇਰ ਬਿਲਕੁਲ ਨਵਿਆਂ ਵਰਗੀ ਆ, ਹੈ ਹੀ ਨਵੇਂ, ਨੱਬੇ ਪੈਸੇ ਹੈਗੇ ਆ, ਪਿਛਲੇ ਸੱਤਰ ਕੁ ਪੈਸੇ ਆ ਬਾਈ ਗੁੱਡੀਅਰ ਦੇ।
ਠੀਕ ਹੈ ਜੀ। ਐਮ ਆਰ ਐਲ ਐਫ ਦੇ।
ਜ਼ਿਮੀਂਦਾਰ ਟਰੈਕਟਰ ਆ, ਸਾਡੇ ਪਿੰਡੋਂ ਹੀ ਆ, ਗਿੱਲਾਂ ਦਾ ਬਾਈ।
ਹਾਂਜੀ,
ਤੇ ਦੋ ਹਜ਼ਾਰ ਦੋ ਆ, ਗੇਅਰ ਇੰਜਨ ਦਾ ਬਾਈ ਜਮਾ ਓਕੇ ਆ। ਬੰਡਾ ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਥ੍ਰੀ ਸਟਾਰ ਆ। ਹਾਂਜੀ, ਦੋ ਮਾਡਲ ਆ, ਦੋ ਲੱਖ ਅਠਾਹਠ ਹਜ਼ਾਰ ਰੁਪਏ ਡਿਮਾਂਡ ਆ।
ਧੋ ਹਾਂ, ਧੋਤਾ ਵੀ ਨਹੀਂ ਟਰੈਕਟਰ ਬਾਈ ਹਜੇ।
ਘਰੇਲੂ ਟਰੈਕਟਰ ਆ, ਜ਼ਿਮੀਂਦਾਰ।
ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਮਿਲੂਗਾ।
ਠੀਕ ਆ ਜੀ। ਅੱਗੇ ਆ
ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਅੱਠ ਸੌ ਪਚਵੰਜਾ ਆ ਗਿਆ। ਬਾਈ ਨੇ ਇਹ ਆਪਣੇ ਕੋਲੇ ਵੇਚਣ ਵਾਸਤੇ ਆਇਆ ਬਾਈ, ਸਰਦੂਲਗੜ੍ਹ ਦੇ ਵਿੱਚ।
ਪੰਜਾਬ ਨੰਬਰ, ਸਰਦੂਲਗੜ੍ਹ ਨੰਬਰ।
ਬਾਈ ਕਿਹੜਾ ਪਿੰਡ ਆਪਣਾ? ਗੱਲ ਸੁਣੇ ਮਾੜਾ ਜਿਹਾ। ਆਦਮ ਕੇ ਪਿੰਡ ਆ ਬਾਈ ਦਾ, ਤੇ ਨਾਲ ਦੇ ਟਾਇਰ ਆ ਬਾਈ, ਪਚੱਤਰ ਕੁ ਪੈਸੇ ਟਾਇਰ ਆ।
ਹਾਂਜੀ ਹਾਂਜੀ ਹਾਂਜੀ,
ਚਾਰ ਪੰਜ ਪੰਜ ਸਟਾਰ ਆ, ਪੰਜ ਸਟਾਰ ਆ, ਟੈਂਕੀ ਦੇ ਸਟਾਰਾਂ ਵਾਲਾ, ਬਿਲਕੁਲ ਨਵਾਂ ਟਰੈਕਟਰ ਆ ਬਾਈ ਯਾਰ।
ਫਾਈਵ ਸਟਾਰ। ਠੀਕ ਹੈ ਜੀ।
ਠੀਕ ਆ, ਐਨ ਇੱਕ ਤੋਂ ਪਾਸੋਂ ਰੰਗ ਨਹੀਂ ਹੋਇਆ, ਸਾਰਾ ਰੇਜਨ ਵਾਲਾ ਵੀਰੇ।
ਹਾਂਜੀ ਹਾਂਜੀ, ਜ਼ਿੰਮੇਦਾਰੀ ਆ। ਹਾਂਜੀ ਹਾਂਜੀ,
ਤੇ ਇਹ ਨਾ ਬੰਦੇ ਦੇ ਨਾਂ ਵੀ ਆ ਬਾਈ, ਗੱਲ ਸੁਣੀ, ਤੇ ਨਾਂ ਨਾਂ ਵੀ ਆ ਬਾਈ ਦੇ।
ਠੀਕ ਹੈ ਜੀ। ਹਾਂਜੀ,
ਸਰਦੂਲਗੜ੍ਹ ਕੋਲੇ ਪਿੰਡ ਆ ਆਦਮਕੇ।
ਠੀਕ ਹੈ ਜੀ।
ਬਾਈ ਦਾ ਨੰਬਰ ਵੀ ਦੇਵਾਂਗੇ, ਜੇ ਕਿਸੇ ਨੇ ਲੈਣਾ ਸਿੱਧਾ ਲੈ ਲਿਓ, ਕੋਈ ਕਮਿਸ਼ਨ ਨਹੀਂ ਲੈਣਾ, ਕੁਛ ਨਹੀਂ ਲੈਣਾ, ਸਿੱਧਾ ਜਾ ਕੇ ਬਾਈ ਕੋਲੇ ਲੈ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਪੁਰਾਣਾ ਕੋਈ ਕੱਟਿਆ ਵੀ ਨਹੀਂ ਜਾਣਾ ਇਹ ਚ, ਬਾਈ ਨੇ ਸਿੱਧਾ ਵੇਚ- ਵੇਚਣਾ ਹੀ ਆ, ਵੇਚਣਾ ਹੀ ਆ।
ਇਹ ਚ ਨਹੀਂ ਕੱਟਿਆ ਜਾਣਾ, ਇਹਨਾਂ ਨੇ ਵੇਚਣਾ ਹੀ ਵੇਚਣਾ। ਠੀਕ ਹੈ ਜੀ।
ਬਾਈ ਸਤਿ ਸ਼੍ਰੀ ਅਕਾਲ। ਤੇ ਹੋਰ ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ।
ਤੇ ਕਿਹੜਾ ਪਿੰਡ ਆ ਬਾਈ?
ਆਦਮਕੇ ਜੀ।
ਕਿ- ਤੁਸੀਂ ਮੇਰੇ ਕੋਲ ਕਿਵੇਂ ਆ ਗਏ ਇੱਥੇ?
ਅਸੀਂ ਤੁਹਾਡੀ ਵੀਡੀਓ ਦੇਖ ਕੇ ਜੀ ਟਰੈਕਟਰਾਂ ਦੀ, ਤੇ ਤੁਹਾਡੇ ਕੋਲ ਪਹੁੰਚੇ ਜੀ।
ਹਾਂਜੀ, ਅੱਛਾ ਬੱਬੂ, ਇਹ ਤੇ ਮਾਰੀ ਕੈਮਰਾ। ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ। ਠੀਕ ਹੈ ਗੱਲ, ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਦੇਵਾਂਗੇ। ਠੀਕ ਹੈ, ਤੇ ਸਾਈਡ ਕਲੱਚ ਵੀ ਹੁੰਦਾ ਜੀ, ਇਹ ਹੱਥ ਵਾਲਾ ਕਲੱਚ ਹੁੰਦਾ ਇਹਦਾ। ਤੇ ਪਿੱਛੇ ਖੜੇ ਇਹਨੂੰ ਆਪਾਂ ਟਰੈਕਟਰ ਨੂੰ ਅਹ ਥੱਲੇ ਖੜੇ ਵੀ ਆਪਾਂ ਲਿਫਟ ਤਾਂ ਉੱਪਰ ਕਰ ਸਕਦੇ ਆ। ਬੱਬੂ ਕੈਮਰਾ ਲਈ ਉਰੇ। ਤੇ ਆਹ ਦੇਖੋ, ਇਹ ਨਿਊ ਟਰੈਕਟਰਾਂ 'ਚ ਆਈ ਸੀ ਜੀ ਫੰਕਸ਼ਨ ਆ, ਦੇਖੋ ਉਹ ਦੇਖੋ ਆਪੇ ਹਿਲਦੀ ਨਾ।
ਕਈ ਵਾਰ ਇਕੱਲੇ ਬੰਦੇ ਨੇ ਲਿੰਕਾਂ ਕਲਟੀਵੇਟਰ ਪਾਉਣੇ ਹੁਣ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ। ਆਦਮ ਕੇ ਪਿੰਡ ਆ, ਸਰਦੂਲਗੜ੍ਹ ਦੇ ਕੋਲੇ ਆ, ਜ਼ਿਲ੍ਹਾ ਮਾਨਸਾ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਬਾਈ ਦਾ ਨਾਮ ਸੁਰਿੰਦਰ ਸਿੰਘ ਆ। ਬਾਈ ਦੇ ਨਾਂ ਟਰੈਕਟਰ ਆ। Aadhaar card, PAN card, vote card, ration card, ਜੋ ਮਰਜ਼ੀ ਚਾਹੀਦਾ ਤੁਹਾਨੂੰ ਮਿਲੂਗਾ।
ਹਾਂਜੀ। ਕੋਈ ਵੀ ਕਾਗਜ਼ ਪੱਤਰ ਸਾਰਾ ਦੇਵਾਂਗੇ।
ਸਾਰਾ ਦੇਣਗੇ, ਠੀਕ ਹੈ। ਕਲੀਅਰ ਹੈ ਜੀ ਇਹ?
ਹਾਂਜੀ।
ਕਲੀਅਰ ਟਰੈਕਟਰ ਆ, ਕੋਈ ਲੋਨ ਫਾਈਨੈਂਸ ਨਹੀਂ ਹੈਗਾ ਇੱਥੇ। ਤੇ ਬਾਈ ਜੀ, ਛੇ ਲੱਖ ਤੇ ਪੰਜ ਹਜ਼ਾਰ ਲਿਖਿਆ ਪਿਆ।
ਹਾਂਜੀ।
ਕਿੰਨੇ ਪੈਸੇ?
ਪਚੱਤਰ ਦੇ ਦਾਂਗੇ ਜੀ ਸਹੀ।
ਲੋ, ਬਾਈ ਕਹਿੰਦਾ ਜੀ ਪੰਜ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਬਾਈ ਨੇ ਪਹਿਲੇ ਤੀਹ ਹਜ਼ਾਰ ਦਵਾ ਲਿੱਤਾ।
ਹਾਂਜੀ।
ਕੋਈ ਰਲੇ ਮਿਲਿਆਂ ਵਾਲੀ ਗੱਲ ਨਹੀਂ ਹੈਗੀ। ਬਾਈ ਟਰੈਕਟਰ ਵੇਚਣ ਆਇਆ, ਕੋਈ ਮਾਲਕ ਆ ਇਹ। ਤੁਸੀਂ ਕਹਿੰਦੇ ਰਲੇ ਆ, ਰਲੇ ਆ, ਵੱਧ ਲਿਖਿਆ ਹੋਊਗਾ।
ਹਾਂਜੀ।
ਪੰਜ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਿਓ ਬਾਈ ਤੋਂ ਤੇ ਬਾਈ ਕੋਲੇ ਘਰੇ ਵਗ ਜਿਓ ਤੇ ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਓ।
ਮੋਬਾਈਲ ਨੰਬਰ
ਬਾਈ, ਕਿੰਨਾ ਨੰਬਰ ਹੈ?
ਅਠਾਨਵੇਂ ਸੱਤ ਸੌ ਛਿਆਹਠ ਜੀ।
ਅਠਾਨਵੇਂ ਸੱਤ ਸੌ ਛਿਆਹਠ ਜੀ।
ਅਠਾਈ ਚਾਰ ਸੌ ਸਤੱਤਰ।
ਅਠਾਈ ਚਾਰ ਸੌ ਸਤੱਤਰ ਆ।
ਚਾਰ ਸੌ ਸਤੱਤਰ।
ਬਾਈ ਦਾ ਨਾਮ ਸੁਰਿੰਦਰ ਸਿੰਘ ਆ, ਆਦਮ ਕੇ ਪਿੰਡ ਆ, ਸਰਦੂਲਗੜ੍ਹ ਦੇ ਕੋਲ।
ਹਾਂਜੀ।
ਠੀਕ ਹੈ, ਵੀਡੀਓ ਨੂੰ ਕਰ ਦਿਓ ਦੱਬ ਕੇ ਲੈ ਲਾਈਕ ਕਮੈਂਟ ਸ਼ੇਅਰ। ਬਾਈ ਜੀ, ਕੀ ਨਾਂ ਪੇਜ ਦਾ ਆਪਣਾ?
ਆਪਣੇ ਦਾ Pendu Farmer ਪੀਬੀ ਇਕੱਤੀ।
Pendu Farmer ਪੀਬੀ ਇਕੱਤੀ। ਬਾਈ ਪੇਜ ਨੂੰ ਕਰ ਲਿਓ ਫੋਲੋ, ਦੱਬ ਕੇ ਕਰ ਦਿਓ ਲਾਈਕ ਕਮੈਂਟ ਸ਼ੇਅਰ ਤੇ ਬਹੁਤ ਬਹੁਤ ਮਿਹਰਬਾਨੀ। ਤੇ ਮੇਰਾ ਮੋਬਾਈਲ ਨੰਬਰ ਹੈਗਾ ਬਾਈ WhatsApp ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ।